ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਗੁਰਜਪ ਕਿਸਾਨ ਨਰਸਰੀ ਫਾਰਮ। ਇਹ ਐਡਰੈਸ ਹੈ ਪਿੰਡ ਲਖਮੀਰ ਕੇ ਉਤਾੜ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਆਪਣੇ ਭਰਾ ਦੀ ਨਰਸਰੀ ਕਾਫੀ ਟਾਈਮ ਤੋਂ ਚੱਲ ਰਹੀ ਹੈ। ਭਰਾ ਕੋਲ ਕਾਫੀ ਤਰ੍ਹਾਂ ਦੀਆਂ ਸਬਜ਼ੀਆਂ, ਝੋਨੇ ਤੇ ਫੁੱਲਾਂ ਦੀਆਂ ਉੱਚ ਕੁਆਲਿਟੀ ਦੀਆਂ ਪਨੀਰੀ ਮਿਲਦੀ ਹੈ। ਜਦੋਂ ਝੋਨੇ ਦਾ ਸੀਜ਼ਨ ਆਊਗਾ ਤਾਂ ਝੋਨੇ ਦੀ ਪਨੀਰੀ, ਫਿਲਹਾਲ ਗੰਢਿਆਂ ਦੀ ਤੇ ਜਿੱਦਾਂ ਕਹਿ ਸਕਦੇ ਹਾਂ ਕਿ ਸਬਜ਼ੀਆਂ ਦੀ ਜੋ ਪਨੀਰੀ ਹੈ ਭਰਾ ਕੋਲ ਤਿਆਰ ਖੜੀ ਹੈ। ਤੇ ਬਾਕੀ ਆਪਾਂ ਭਰਾ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ। ਆਪਣੇ ਭਰਾ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਸਭ ਤੋਂ ਪਹਿਲਾਂ ਆਪਣਾ ਨਾਮ ਤੁਸੀਂ ਦੱਸ ਦਿਓ, ਆਪਣੀ ਕੁਆਲੀਫਿਕੇਸ਼ਨ ਦੱਸ ਦਿਓ।
ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੇਰੀ ਕੁਆਲੀਫਿਕੇਸ਼ਨ ਪੋਸਟ ਗ੍ਰੈਜੂਏਟ ਮੈਂ ਕਰੀ ਹੋਈ ਹੈ ਜੀ।
ਠੀਕ ਹੈ। ਤੁਸੀਂ ਇਹ ਨਰਸਰੀ ਦੇ ਕਿੱਤੇ ਵਿੱਚ ਕਦੋਂ ਕਿਵੇਂ ਆਉਣਾ ਹੋਇਆ ਤੁਹਾਡਾ?
ਮੇਰਾ ਬੇਸਿਕਲੀ ਸ਼ੌਂਕ ਸੀ ਕਿ ਮੈਂ ਜੋਬ ਕਰੂੰਗਾ ਜੀ, ਠੀਕ ਹੈ ਜੀ। ਪਰ ਜੋਬ ਵੱਲ ਮੈਂ ਕਾਫੀ ਟਰਾਈ ਕੀਤਾ, ਮੇਰਾ ਕੰਮ ਨਹੀਂ ਬਣਿਆ ਹੈਗਾ ਜੋਬ ਵੱਲ। ਅਤੇ ਮੈਂ ਅੱਜ ਜਿਹੜਾ ਨਰਸਰੀ ਮੈਂ ਪਿਛਲੇ ਪੰਜ ਸਾਲ ਤੋਂ ਕੰਮ ਕਰ ਰਿਹਾ ਹੈਗਾ। ਮੈਂ ਇੱਕ ਛੋਟੇ ਲੈਵਲ ਤੋਂ ਇੱਕ ਛੋਟੀ ਸ਼ੁਰੂਆਤ ਕੀਤੀ ਸੀ, ਚਲੋ ਕਿਉਂ ਨਾ ਇਹ ਕੰਮ ਨੂੰ ਟਰਾਈ ਕੀਤਾ ਜਾਵੇ, ਕਿਉਂਕਿ ਇਹ ਕੰਮ ਤਿੰਨ ਚਾਰ ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਕਰਦੇ ਸੀ।
ਠੀਕ ਹੈ।
ਅਤੇ ਕਰੋਨਾ ਟਾਈਮ ਦੇ ਵਿੱਚ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਨਰਸਰੀ ਦਾ, ਅਤੇ ਮੈਂ ਸੋਚਿਆ ਕਿ ਕਿਉਂ ਨਾ ਦੁਬਾਰਾ ਆਪਾਂ ਟਰਾਈ ਕਰਦੇ ਹਾਂ।
ਠੀਕ ਹੈ।
ਉਹ ਪਹਿਲਾਂ ਮੈਂ ਖੇਤੀ ਵੱਲ ਇੰਨਾ ਨਹੀਂ ਕਦੇ ਆਇਆ ਸੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਇਹ ਕੰਮ ਨੂੰ ਸ਼ੁਰੂ ਕੀਤਾ, ਮੈਨੂੰ ਬਹੁਤ ਵਧੀਆ ਰੁਝਾਨ ਮਿਲਿਆ। ਅਤੇ
ਜਿੱਦਾਂ ਕਿ ਹਰੇਕ ਨੌਜਵਾਨ ਦੀ ਇਹ ਖੁਆਇਸ਼ ਹੁੰਦੀ, ਦਿਲੀ ਤਮੰਨਾ, ਅੱਜ ਕੱਲ੍ਹ ਜੋ ਚੱਲ ਰਿਹਾ ਕਿ ਪੜ੍ਹਾਈ ਕੀਤੀ ਜਾਵੇ, ਪਲੱਸ ਟੂ ਕਰਕੇ ਆਇਲਸ ਕੀਤੀ ਤੇ ਆਪਾਂ ਵਿਦੇਸ਼ ਜਾਣ ਦੀ ਤਿਆਰੀ ਕਰ ਲਈਏ, ਹਨਾ, ਜਿੱਦਾਂ ਕਿ ਰੁਝਾਨ ਚੱਲ ਰਿਹਾ। ਤੁਸੀਂ ਇਹ ਚੀਜ਼ ਕਿਉਂ ਨਹੀਂ ਸੋਚੀ ਤੇ ਇੱਧਰ ਨਰਸਰੀ ਵਾਲੇ ਪਾਸੇ ਆਉਣ ਦਾ ਸੋਚਿਆ ਕਿਉਂ?
ਮੈਨੂੰ ਵੀ ਕਾਫੀ ਔਫਰਾਂ ਆਉਂਦੀਆਂ ਰਹੀਆਂ ਜੀ ਕਿ ਤੁਸੀਂ ਬਾਹਰ ਚਲੇ ਜਾਓ, ਚਲੋ ਇੱਥੇ ਜੋਬ ਨਹੀਂ ਬਣਦੀ ਹੈਗੀ ਤਾਂ।
ਠੀਕ ਹੈ।
ਅਤੇ ਪਰ ਮੇਰਾ ਬਾਹਰ ਜਾਣ ਦੀ ਕੋਈ ਤਮੰਨਾ ਨਹੀਂ ਸੀ, ਕੋਈ ਸ਼ੌਂਕ ਨਹੀਂ ਸੀ।
ਠੀਕ ਹੈ।
ਮੈਨੂੰ ਇਹ ਸੀ ਕਿ ਮੈਂ ਇੱਥੇ ਰਹਿ ਕੇ ਕੰਮ ਕਰਾਂ। ਅਤੇ ਜਦੋਂ ਮੈਂ ਇਸ ਕੰਮ ਨਾਲ ਦੋ ਹਜ਼ਾਰ ਵੀਹ ਵਿੱਚ ਸ਼ੁਰੂਆਤ ਕੀਤੀ ਅਤੇ ਮੈਨੂੰ ਇਹਦਾ ਵਧੀਆ ਹੁੰਗਾਰਾ ਮਿਲਿਆ। ਮੈਂ ਕਿਹਾ ਚਲੋ, ਹਾਂਜੀ, ਲੋਕਾਂ ਦਾ ਵਧੀਆ ਰਿਸਪੋਂਸ ਮਿਲਿਆ ਅਤੇ ਮੈਂ ਸੋਚਿਆ ਕਿਉਂ ਨਾ ਆਪਣੇ ਕੰਮ ਨੂੰ ਹੌਲੀ ਹੌਲੀ ਵਧਾਇਆ ਜਾਵੇ।
ਲੋਕਾਂ ਦਾ ਵਧੀਆ ਰਿਸਪੌਂਸ ਮਿਲਦਾ। ਠੀਕ ਹੈ। ਵਧਾਇਆ ਜਾਵੇ।
ਹਾਂਜੀ ਹਾਂਜੀ।
ਬਹੁਤ ਸੋਹਣਾ। ਤੇ ਫਿਲਹਾਲ ਆਪਣੇ ਕੋਲ ਆਪਣਾ ਫਾਰਮ ਤੁਸੀਂ ਦਿਖਾ ਦਿਓ, ਕਿਹੜੀ ਕਿਹੜੀ ਪਨੀਰੀ ਆਪਣੇ ਕੋਲ ਅਵੇਲੇਬਲ ਹੈਗੀ ਆ ਤੇ ਕੀ ਗੱਲਬਾਤ ਹੈ, ਤੁਸੀਂ ਦਿਖਾਓ ਆਪਣਾ ਫਾਰਮ।
ਹਾਂਜੀ, ਆਪਣਾ ਫਾਰਮ ਵਿੱਚ ਹਰ ਇੱਕ ਤਰ੍ਹਾਂ ਦੀ ਸਬਜ਼ੀ ਦੀ ਪਨੀਰੀ ਵਗੈਰਾ ਮਿਲਦੀ ਆ।
ਠੀਕ ਹੈ।
ਅਤੇ ਆਪਣਾ ਜੋ ਵੀ ਇਸ ਟਾਈਮ ਮਿਰਚ ਹੋ ਗਈ, ਗੋਭੀ ਦੀ ਪਨੀਰੀ, ਬੰਦ ਗੋਭੀ, ਪਿਆਜ਼ ਦਾ ਕਣ ਹੋ ਗਿਆ ਦੇਸੀ ਦਾ, ਜਿਹੜਾ ਸਾਰਾ ਸਾਲ ਆਪਾਂ ਗੰਢਾ ਘਰੇ ਰੱਖ ਸਕਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹਾਈਬ੍ਰਿਡ ਪਿਆਜ਼ ਜੋ ਜਿੱਦਾਂ ਲੋਕ ਹਰਾ ਗੰਢਾ ਖਾਂਦੇ ਨੇ, ਅਤੇ ਹੋਰ ਵੀ ਕਈ ਸਬਜ਼ੀਆਂ ਦੀਆਂ ਆਪਣੇ ਕੋਲ ਪਨੀਰੀਆਂ ਮਿਲਦੀਆਂ।
ਠੀਕ ਹੈ। ਇਹ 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 ਵਾਲੀ ਪਨੀਰੀ ਜੋ ਆਪਣੀ ਇਹ ਗੰਢਿਆਂ ਗੰਢਿਆਂ ਦੀ ਪਨੀਰੀ ਹੈ?
ਹਾਂਜੀ, ਆਪਣੇ ਕੋਲ ਇਸ ਟਾਈਮ ਸਿਰਫ ਦੇਸੀ ਪਿਆਜ਼ ਦਾ ਕਣ ਰਹਿ ਗਿਆ ਜੀ, ਦੂਜੀ ਪਨੀਰੀ ਆਪਣੀ ਸਾਰੀ ਸੇਲ।
ਠੀਕ ਹੈ। ਤੇ ਤੁਸੀਂ ਇਹ ਵਾਟਰ ਲਈ ਜੋ ਇਰੀਗੇਸ਼ਨ ਦਾ ਸਿਸਟਮ ਬਣਾਇਆ, ਡ੍ਰਿਪਿੰਗ ਵਾਲਾ ਕੀਤਾ ਹੈ, ਪਾਣੀ ਦੀ ਬਚਤ ਕਰਦੇ ਹੋ ਤੁਸੀਂ ਕਿਸ ਤਰੀਕੇ ਮੰਨ ਲਓ?
ਨਹੀਂ, ਪਾਣੀ ਇਹ ਜਿਹੜਾ ਆਪਣਾ ਪਨੀਰੀ ਵਾਲਾ ਸਿਸਟਮ ਹੈ, ਇਹ ਪਾਣੀ ਫਲੋ ਨਾਲ ਨਹੀਂ ਲੱਗਦਾ ਜੀ।
ਠੀਕ ਹੈ।
ਪਨੀਰੀ ਨੂੰ ਜਰਮੀਨੇਸ਼ਨ ਲਈ ਇਸ ਨੂੰ ਮਤਲਬ ਇਹਨੂੰ ਪੂਰਾ ਵਧੀਆ ਮਤਲਬ ਪੈਦਾ ਕਰਨ ਲਈ ਆਪਾਂ ਨੂੰ ਮਾਈਕਰੋ ਸਪ੍ਰਿੰਕਲ, ਜੋ ਤੁਹਾਡੇ ਸਾਹਮਣੇ ਫੁਹਾਰੇ ਲੱਗੇ ਹੋਏ ਆ, ਇਹਨਾਂ ਦੀ ਲੋੜ ਪੈਂਦੀ ਹੈ।
ਠੀਕ ਹੈ, ਠੀਕ ਹੈ।
ਕੋਈ ਇੱਕ ਤਾਂ ਪਾਣੀ ਦੀ ਚਲੋ ਬਚਤ ਵੀ ਹੁੰਦੀ ਆ, ਪਾਣੀ ਵੀ ਆਪਦੇ ਸਹੀ ਲੈਵਲ 'ਤੇ ਪੈਂਦਾ ਜਿੰਨੀ ਕੁ ਲੋੜ ਹੁੰਦੀ, ਠੀਕ ਹੈ।
ਹਾਂਜੀ ਹਾਂਜੀ। ਠੀਕ ਹੈ,
ਉਹਦੇ ਨਾਲ ਮਿੱਟੀ ਪੋਲੀ ਰਹਿੰਦੀ ਥੱਲੇ।
ਠੀਕ ਹੈ।
ਜੇ ਫਲੋ ਕਰੋਗੇ, ਪਾਣੀ ਜ਼ਿਆਦਾ ਲਾਓਗੇ, ਉਸ ਨਾਲ ਫਿਰ।
ਆਜੋ ਹੁਣ ਆਪਾਂ ਤੁਹਾਨੂੰ ਮਿਲਾਉਣੇ ਆ ਮਨਪ੍ਰੀਤ ਸਿੰਘ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਵਧਾਉਣ, ਜੋ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਮਮਦੋਟ ਜ਼ਿਲ੍ਹਾ ਫਿਰੋਜ਼ਪੁਰ ਦੇ ਵਾਈਸ ਪ੍ਰਧਾਨ ਨੇ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹਨਾਂ ਦੀ ਨਰਸਰੀ ਦਾ ਕੰਮ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ, ਠੀਕ ਠਾਕ ਜੀ, ਵਧੀਆ ਜੀ, ਸ਼ੁਕਰ ਹੈ ਜੀ।
ਆਪਣੀ ਨਰਸਰੀ ਦਾ ਜਿੱਦਾਂ ਮਨਪ੍ਰੀਤ ਸਿੰਘ ਨੇ ਆਪਾਂ ਨੂੰ ਦਿਖਾ ਹੀ ਦਿੱਤਾ ਕਿ ਆਹ ਆਪਣੇ ਕੋਲ ਪਨੀਰੀ ਹੈ, ਇਸ ਤਰ੍ਹਾਂ ਆਪਣਾ ਕੰਮ ਚੱਲ ਰਿਹਾ।
ਜੀ ਜੀ
ਤੁਸੀਂ ਆਪਣੀ ਨਰਸਰੀ ਬਾਰੇ ਦੱਸੋ ਕਿ ਕਿਸ ਤਰ੍ਹਾਂ।
ਜੀ, ਬਹੁਤ ਸੋਹਣਾ ਕੰਮ ਚੱਲ ਰਿਹਾ।
ਠੀਕ ਹੈ, ਠੀਕ ਹੈ,
ਮੈਂ ਮਨਪ੍ਰੀਤ ਦਾ ਡੈਡੀ ਹਾਂ ਤੇ ਮੈਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਥੋੜ੍ਹੀ ਜਿਹੀ ਖੇਤੀ ਕੀਤੀ ਸੀ ਇੱਥੇ ਦਸ ਕੁ ਮਰਲਿਆਂ ਦੀ, ਮੈਨੂੰ ਬੜਾ ਸ਼ੌਂਕ ਸੀ।
ਠੀਕ ਹੈ, ਠੀਕ ਹੈ,
ਤੇ ਉਸ ਤੋਂ ਬਾਅਦ ਮੈਂ ਵਿੱਚੋਂ ਸਾਲ ਬੰਦ ਕਰਤੀ ਤੇ ਮੈਂ ਮਨਪ੍ਰੀਤ ਨੂੰ ਕਿਹਾ, ਮੈਂ ਬੇਟਾ ਤੂੰ ਬਾਹਰ ਚਲਾ ਜਾ।
ਠੀਕ ਹੈ ਜੀ, ਠੀਕ ਹੈ।
ਕਹਿੰਦਾ ਡੈਡੀ ਮੈਂ ਬਾਹਰ ਨਹੀਂ ਜਾਣਾ।
ਜਿੱਦਾਂ ਕਿ ਆਮ ਨੌਜਵਾਨਾਂ ਦਾ ਰੁਝਾਨ ਹੀ ਹੈ ਬਾਹਰ ਜਾਣ ਦਾ।
ਹਾਂ, ਤੇ ਮੈਂ ਯਾਰ ਚਲਾ ਜਾ, ਤੇ ਕਹਿੰਦਾ ਡੈਡੀ ਮੈਂ ਬਾਹਰ ਨਹੀਂ ਜਾਣਾ। ਕਹਿੰਦਾ ਮੈਂ ਤੈਨੂੰ ਉਹੋ ਜਿਹੀ ਤੂੰ ਨਰਸਰੀ ਕਿਸੇ ਟਾਈਮ ਤਿਆਰ ਕੀਤੀ ਸੀ, ਉਹਨੂੰ ਮੈਂ ਵਧਾਉਣੀ ਹੈ।
ਮੈਂ ਇੱਥੇ ਪੰਜਾਬ 'ਚ ਰਹਿ ਕੇ ਤੁਹਾਨੂੰ ਕਾਮਯਾਬ ਹੋ ਕੇ ਦਿਖਾਉਣਾ।
ਹਾਂ ਹਾਂਜੀ ਹਾਂਜੀ। ਤੇ ਮੈਂ ਪੁੱਤਰ ਫਿਰ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਵੀ ਚਾਹੁੰਦਾ ਸੀ ਮੇਰਾ ਮੇਰਾ ਬੱਚਾ ਮੇਥੋਂ ਦੂਰ ਨਾ ਹੋਵੇ।
ਖੁਸ਼ੀ ਹੋਈ।
ਚਲੋ
ਬਾਹਰ ਜਾ ਕੇ ਗੋਰਿਆਂ ਦੇ ਥੱਲੇ ਕੰਮ ਕਰਨ ਨਾਲੋਂ ਉਹਨੇ ਆਪਣੇ ਪੰਜਾਬ, ਆਪਣੀ ਜੱਦੀ ਜਾਇਦਾਦ ਦੇ ਵਿੱਚ ਖੇਤੀ ਕਰਨ ਨੂੰ ਤਰਜੀਹ ਦਿੱਤੀ।
ਆ ਹਾਂ ਹਾਂ ਹਾਂਜੀ ਹਾਂਜੀ। ਤੇ ਉਸ ਦਾ ਫਿਰ ਮੈਨੂੰ ਪਹਿਲਾਂ ਤਾਂ ਮਹਿਸੂਸ ਵੀ ਹੋਇਆ, ਮੈਂ ਯਾਰ ਇਹ ਆਖੇ ਲੱਗਦਾ ਚੰਗੀ ਗੱਲ ਸੀ ਚਲੋ। ਪਰ ਉਹ ਜਦੋਂ ਇਹਦਾ ਹੁਣ ਮੈਂ ਕੰਮ ਵੇਖਿਆ, ਅੱਜ ਤੋਂ ਚਾਰ ਸਾਲ ਚਾਰ ਪੰਜ ਸਾਲ ਹੋ ਗਏ ਜਦੋਂ ਦੀ ਇਹਨੇ ਨਰਸਰੀ ਵਧਾਈ ਏ, ਇਹਨੇ ਜਿਹੜਾ ਸਿਸਟਮ ਦੂਜਾ ਕਰ ਲਿਆ ਫੁਹਾਰਿਆਂ ਵਾਲਾ, ਤੇ ਬਹੁਤ ਸੋਹਣੀ ਤਰੱਕੀ ਕਰ ਰਿਹਾ।
ਹਾਂਜੀ, ਬਿਲਕੁਲ। ਫੁਹਾਰਿਆਂ ਨਾਲ, ਬਿਲਕੁਲ
ਤੇ ਮੈਂ ਤਾਂ ਫਿਰ ਵੀ ਕਹਿੰਦਾ ਕਿਸਾਨ ਵੀਰਾਂ ਨੂੰ ਵੀ ਚਲੋ ਜਿਹੜੇ ਬੱਚੇ ਸਾਡੇ ਉਹ ਵੀ ਆਪਣੇ ਬੱਚੇ ਨੇ, ਤੇ ਬਾਕੀ ਆਪਣਾ ਜਿਹੜਾ ਪੰਜਾਬ ਤੋਂ ਵਿਛੜ ਕੇ ਜਾ ਰਹੇ ਨੇ ਤੇ ਆਪਣਾ ਜਿਹੜਾ ਵਿਰਸਾ ਮਤਲਬ ਸੰਭਾਲੀਏ, ਤੇ ਮੈਂ ਤਾਂ ਜ਼ਮੀਨਾਂ ਸੰਭਾਲੀਏ,
ਬਿਲਕੁਲ ਜੀ। ਜਾ ਰਹੇ ਨੇ, ਸੰਭਾਲੀਏ ਆਪਣੀਆਂ ਜ਼ਮੀਨਾਂ ਨੂੰ ਸੰਭਾਲੀਏ। ਪੰਜਾਬ ਤੋਂ ਬਾਹਰ ਤੋਂ ਭਈਏ ਆ ਕੇ ਆਪਣੇ ਪੰਜਾਬ ਤੇ ਇੱਥੇ ਆ ਕੇ ਕਾਮਯਾਬ ਹੋ ਰਹੇ ਆ, ਆਪਾਂ ਬਾਹਰ ਜਾ ਰਹੇ ਹਾਂ।
ਆਪਾਂ ਬਾਹਰ ਜਾ ਰਹੇ ਹਾਂ। ਤੇ ਇਹ ਬੱਚੇ ਦੀ ਇਹੋ ਸੋਚ ਸੀ, ਕਹਿੰਦਾ ਡੈਡੀ ਵੀ ਮੈਂ ਬਾਹਰ ਨਹੀਂ ਜਾਣਾ, ਕਹਿੰਦਾ ਮੈਂ ਤੈਨੂੰ ਉਦੋਂ ਦੁੱਗਣੀ ਕਮਾਈ ਕਰ ਦਾਂਗਾ।
ਬਿਲਕੁਲ ਕਮਾਈ ਕਰ।
ਪਰ ਅੱਜ ਮੈਨੂੰ ਨੇ ਸਨ ਵਿਖਾ ਹੀ ਦਿੱਤਾ ਵੀ ਉਦੋਂ ਦੁੱਗਣੀ ਕਮਾਈ ਕਰ ਰਿਹਾ।
ਹੂੰ ਹੂੰ
ਤੇ ਮੈਂ ਤਾਂ ਹੋਰ ਵੀ ਕਿਸਾਨਾਂ ਵੀਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਕਹਿੰਦਾ ਬਾਈ ਆਪਦੇ ਮਾਂ ਪਿਓ ਨੂੰ ਸੰਭਾਲੋ। ਅੱਜ ਹੁਣ ਮੇਰੇ ਬੱਚੇ ਮੇਰੇ ਅੱਖਾਂ ਸਾਹਮਣੇ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਏ, ਮੈਂ ਨਾਲ ਮੈਨੂੰ ਖੁਸ਼ੀ ਬੜੀ ਹੁੰਦੀ ਏ।
ਬਿਲਕੁਲ
ਮੈਂ ਕਿਸਾਨੀ ਤੌਰ ਤੇ ਵੀ ਮੈਂ ਸੇਵਾ ਕਰ ਰਿਹਾ, ਤੇ ਮੈਨੂੰ ਜਦੋਂ ਇੱਥੇ ਮੇਰੀ ਲੋੜ ਪੈਂਦੀ ਮੈਂ ਹਰੇਕ ਕੰਮ ਤੇ ਜਿਹਨਾਂ ਨੂੰ ਸਹਿਯੋਗ ਦੇਣਾ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਏ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਅੱਜ ਵੀਰਾਂ ਨੂੰ ਵੀ ਕਹਿੰਦਾ ਵੀ ਬਾਈ ਉਹ ਵੀ ਜਿਉਂਦੇ ਰਹੋ ਜਿਹੜੇ ਬਾਹਰ ਗਏ ਨੇ, ਪਰ ਫਿਰ ਵੀ ਜਿਹੜੇ ਭਰਾ ਨੇ, ਤੇ ਫਿਰ ਵੀ ਮੈਂ ਕਹਿੰਦਾ ਵੀ ਥੋੜ੍ਹਾ ਜਿਹਾ ਪੰਜਾਬ ਨੂੰ ਸੰਭਾਲੋ ਕਿ ਪੰਜਾਬ ਜਿਹੜਾ ਆਪਣਾ ਵਿਰਸਾ ਸੱਭਿਆਚਾਰ ਇਹਨੂੰ ਨਾ ਗਵਾਈਏ।
ਬਾਹਰ ਗਏ ਨੇ, ਉਹ ਵੀ ਆਪਣੇ ਹੀ ਭਰਾ ਨੇ। ਬਿਲਕੁਲ, ਪੰਜਾਬ ਨੂੰ ਸੰਭਾਲੋ। ਬਾਕੀ ਤੁਸੀਂ ਲੋਕਾਂ ਨੂੰ ਇੱਕ ਇਹ ਸੁਝਾਅ ਕੀ ਦੇਣਾ ਚਾਹੋਗੇ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਜੇ ਇਹ ਨਰਸਰੀ ਦੇ ਕਿੱਤੇ ਵੱਲ ਵੀ ਚੱਲੀਏ, ਆਉਣ ਵਾਲੇ ਨੌਜਵਾਨਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਕਿ ਉਹ?
ਮੈਂ ਤਾਂ ਇਹ ਸਜਾਈ ਦੇ ਰਿਹਾ। ਹੁਣ ਅੱਜ ਝੋਨੇ ਦੀ ਦਿਨ ਕਿੰਨੀ ਦਿੱਕਤ ਆਈ, ਕਿੰਨਾ ਨੁਕਸਾਨ ਆਇਆ ਤੇ ਕਿੰਨੇ ਵੀ ਆਪਣੇ ਜ਼ਿਮੀਂਦਾਰ ਰੁਲੇ ਨੇ।
ਬਿਲਕੁਲ ਬਿਲਕੁਲ। ਕਿਸ ਬਿਲਕੁਲ
ਦੀਵਾਲੀ ਵੀ ਹਿਸਾਬ ਲਈ ਆਪਣੇ ਜ਼ਿਮੀਂਦਾਰ ਵਿਚਾਰੇ ਢੇਰੀਆਂ ਤੇ ਬੈਠੇ ਰਹੇ।
ਬੈਠੇ ਰਹੇ ਹਾਂ।
ਤੇ ਮੈਂ ਮਮਦੋਟ ਮੰਡੀ ਵੀ ਗਿਆ ਸੀ, ਮੈਂ ਆਪਦੀ ਸਪੀਚ ਵੀ ਕੀਤੀ ਸੀ ਤੇ ਸਰਕਾਰ ਨੂੰ ਮੈਂ ਕੋਸਿਆ ਵੀ ਸੀ ਵੀ ਸਾਡੇ ਜਿਹੜੇ ਅੱਜ ਜ਼ਿਮੀਂਦਾਰ ਢੇਰੀਆਂ ਤੇ ਬੈਠੇ ਨੇ, ਜਿਨ੍ਹਾਂ ਦੀਵਾਲੀ ਘਰ ਮਨਾਉਣੀ ਸੀ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ। ਘਰ ਮਨਾਉਣੀ ਸੀ,
ਤੇ ਮੈਂ ਤਾਂ ਕਹਿੰਦਾ ਥੋੜਾ ਜਿਹੜਾ ਫਸਲੀ ਚੱਕਰ 'ਚ ਆਪਾਂ ਥੋੜਾ ਬਦਲੀਏ, ਆਪਾਂ ਕੋਈ ਸਬਜ਼ੀਆਂ ਵੱਖੋ ਵੱਖ ਆਪਾਂ ਥੋੜਾ ਵਧਾਈਏ, ਕਿਉਂ ਇਹਦੇ ਪ੍ਰੋਫਿਟ ਹੈਗਾ।
ਬਦਲ ਗਿਆ ਵੱਖੋ ਵੱਖਰੀ ਸਬਜ਼ੀ।
ਤੇ ਜ਼ਰੂਰ ਇੱਕ ਥਾਂ ਤੇ ਆਪਾਂ ਨਾ ਕੀਤੀ ਜੇ ਵੀ ਝੋਨਾ ਕਣਕ ਠੀਕ, ਉਹ ਵੀ ਜ਼ਰੂਰੀ, ਪਰ ਨਹੀਂ, ਥੋੜਾ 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 ਆਦੀ ਘਰ ਦੀਆਂ ਫਸਲਾਂ, ਜਿਵੇਂ ਆਪਾਂ ਦਸ ਦਾ ਪੰਦਰਾਂ ਮਰਲੇ ਘਰ ਦੀ ਫਸਲ ਸਬਜ਼ੀ ਬੀਜ ਲਈਏ।
ਬਿਲਕੁਲ। ਹੂੰ ਬੀਜ ਲਈਏ,
ਮੇਰੇ ਹਿਸਾਬ 'ਚ ਜਦੋਂ ਸਬਜ਼ੀ ਬੰਦਾ ਲੈਣ ਜਾਂਦਾ ਨਾ, ਦੋ ਤਿੰਨ ਸੌ ਦੀ ਘਰ ਦੀ ਸਬਜ਼ੀ ਆਉਂਦੀ। ਤੇ ਚਲੋ ਆਪਣਾ ਜ਼ਿਮੀਂਦਾਰ ਪਹਿਲੀ ਗੱਲ ਤਾਂ ਓਨੀ ਤਾਂ ਲਾਜ਼ਮੀ ਕਰੇ, ਪਰ ਫਿਰ ਵੀ ਮੈਂ ਕਹਿੰਦਾ ਹੋਰ ਵੱਖੋ ਵੱਖ ਥੋੜੀ ਵਧਾਉਣ ਸਬਜ਼ੀ, ਇਹਦੇ ਵਿੱਚ ਕਮਾਈ ਹੈਗੀ।
ਸਬਜ਼ੀ ਆਉਂਦੀ ਹੈ, ਲਾਜ਼ਮੀ ਕਰੇ। ਬਿਲਕੁਲ ਕਮਾਈ ਹੈਗੀ ਹੈ।
ਤੇ ਮੇਰਾ ਸੁਝਾਅ ਤੇ ਇਹ
ਬਾਕੀ ਤੁਸੀਂ ਕਿਸਾਨੀ ਨਾਲ ਜੁੜੇ ਹੋ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਇਹ ਵਾਈਸ ਪ੍ਰਧਾਨ ਨੇ, ਤਾਂ ਮੰਨ ਲਓ ਕਿਸਾਨੀ ਦੌਰਾਨ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਵਾਰ ਮੰਨ ਲਓ ਵੀ ਡੀਏਪੀ ਦੀ ਕਾਫੀ ਕਿੱਲਤ ਰਹੀ ਹੈ, ਡੀਏਪੀ ਨਹੀਂ ਕਿਸਾਨਾਂ ਨੂੰ ਸਮੇਂ ਸਿਰ ਮਿਲੀ, ਇਹ ਵੀ ਸਰਕਾਰ ਦੀ ਕਿਸੇ ਕਿਤੇ ਨਾ ਕਿਤੇ ਨਲਾਇਕੀ ਰਹੀ ਆ।
ਹਾਂਜੀ, ਇਹ ਤਾਂ ਜੀ ਸਰਕਾਰ ਬਹੁਤ ਪੂਰੀ ਨਲਾਇਕੀ ਰਹੀ।
ਹਾਂਜੀ,
ਬਹੁਤ ਜ਼ਿਮੀਂਦਾਰ ਸਾਡੇ ਕੋਲ ਆਇਆ, ਕਈਆਂ ਨੂੰ ਅਸੀਂ ਖਾਦ ਲੈ ਕੇ ਵੀ ਦਿੱਤੀ, ਕਈਆਂ ਸਟੋਰ ਭਰੇ ਸੀ, ਅਸੀਂ ਕਿਹਾ ਵੀ ਵੰਡੋ ਕਿਸਾਨਾਂ ਨੂੰ।
ਦਿੱਤੀ ਹੈ। ਬਿਲਕੁਲ।
ਤੇ ਬਾਕੀ ਜਿਹੜਾ ਨਾ ਜਿਹੜਾ ਰੋਜ਼ਾਨਾ ਕੋਈ ਜਿਹੜਾ ਦਿਨ ਆ ਰਿਹਾ, ਜਿਹੜਾ ਕਿਸਾਨੀ ਆਪਣਾ ਜਿਵੇਂ ਆ ਜਿਹੜੇ ਆਪਣੇ ਸਰਕਾਰਾਂ ਨੇ, ਸਰਕਾਰਾਂ ਵੀ ਪਤਾ ਨਹੀਂ ਕਿਹੜੀ ਕੋਲ ਪਿਛਾਂ ਹਟ ਰਹੀਆਂ ਨੇ, ਕਿ ਕਿਸਾਨਾਂ ਦਾ ਜਿਹੜਾ ਕੋਈ ਉਹਨਾਂ ਨਾਲ ਪੂਰੀ ਨਹੀਂ ਮੇਲ ਤੋਲ ਕਰ ਰਹੇ।
ਹਾਂ, ਕਿਸਾਨਾਂ ਨੇ ਜਿਹੜੀ ਫਸਲ ਵੇਚਣੀ ਆ ਉਹ ਮੰਡੀਆਂ ਦੇ ਵਿੱਚ ਵਿਕਣੀ ਨਹੀਂ, ਬੀਜਣ ਵਾਸਤੇ ਡੀਏਪੀ ਖਾਦ ਕੁਝ ਮਿਲਣਾ ਨਹੀਂ ਹੈ, ਹਰ ਇੱਕ ਤਰ੍ਹਾਂ ਨਾਲ ਹਰ ਇੱਕ ਪੱਖੋਂ ਜਿੱਦਾਂ ਕਿਸਾਨ।
ਨਹੀਂ ਵਿਕਣੀ, ਨਹੀਂ ਮਿਲਣਾ ਜੀ, ਮਿਲਣਾ।
ਆਪਾਂ ਤੁਹਾਨੂੰ ਮਿਲਾਉਣੇ ਆ ਬਾਈ ਜੀਆਂ ਕੋਲ ਇੱਕ ਕਸਟਮਰ ਆਏ ਨੇ ਪਨੀਰੀ ਲੈਣ, ਕਣ ਲੈਣ ਸਰਦੂਲਗੜ੍ਹ ਤੋਂ।
ਸਰਦੂਲਗੜ੍ਹ ਤੋਂ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਆਪਾਂ
ਮੈਂ ਸਰਦੂਲਗੜ੍ਹ ਤੋਂ ਆਇਆ ਜੀ।
ਠੀਕ ਹੈ,
ਹਾਂ ਜੀ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਅੱਛਾ ਜੀ, ਠੀਕ ਹੈ ਜੀ।
ਅਤੇ ਹਾਂਜੀ, ਮੈਂ ਦੋ ਤਿੰਨ ਸਾਲ ਤੋਂ ਇੱਥੋਂ ਪਨੀਰੀ ਲਿਆਉਂਦਾ ਜੀ, ਗੰਢਿਆਂ ਦੀ, ਮਿਰਚਾਂ ਦੀ, ਟਮਾਟਰਾਂ ਦੀ ਅਤੇ ਬਾਕੀ ਹੋਰ ਵੀ ਆਮ ਜਿਵੇਂ ਹੁੰਦੀ ਹੈ ਸਾਰੀ ਪਨੀਰੀ ਬਹੁਤ।
ਆਪਾਂ ਪਨੀਰੀ ਲੈਣ ਆਏ ਸੀ ਜੀ ਇੱਥੋਂ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਵਧੀਆ ਪਨੀਰੀ ਮਿਲਦੀ ਹੈ ਇਹਨਾਂ ਤੋਂ? ਵਧੀਆ।
ਮੈਂ ਕਹਿੰਦਾ ਜੀ, ਗੰਢਿਆਂ ਦੀ ਇੰਨੀ ਸੋਹਣੀ ਪਨੀਰੀ ਹੈ, ਇੰਨਾ ਸੋਹਣਾ ਗੰਢਾ ਵੀ ਜਿਵੇਂ ਤੁਸੀਂ ਕਹਿ ਨਹੀਂ ਸਕਦੇ, ਸਾਲ ਡੇਢ ਸਾਲ ਤੱਕ ਗੰਢਾ ਬਹੁਤ ਵਧੀਆ ਰਹਿੰਦਾ।
ਠੀਕ ਹੈ, ਠੀਕ ਹੈ। ਆ ਆਪਦੇ ਘਰੇ ਖਾਣ ਜੋਗੇ ਤੁਸੀਂ ਬੀਜਣ ਵਾਸਤੇ ਲੈ ਜਾਂਦੇ ਹੋ।
ਮੈਂ ਕਹਿੰਦਾ ਜੀ ਖਾਣ ਵਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।